ਇਹ ਇਵੈਂਟ ਅਸੀਂ ਕਰਦੇ ਰਹਿੰਦੇ ਆ ਜੀ, ਅਵੇਅਰਨੈਸ ਪ੍ਰੋਗਰਾਮ, ਜਿੱਥੇ ਕਿ ਤੁਹਾਨੂੰ ਪਤਾ ਪੰਜਾਬ ਦੇ ਲੋਕਾਂ ਦੇ ਨਾਲ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀਆਂ ਹੁੰਦੀਆਂ, ਜਾਅਲੀ ਡਾਕੂਮੈਂਟ, ਜਾਅਲੀ ਡਿਗਰੀਆਂ, ਜਾਅਲੀ ਡਿਪਲੋਮੇ, ਸਾਰੀਆਂ ਚੀਜ਼ਾਂ ਬਣਾਈ ਜਾਂਦੀਆਂ, ਜਾਅਲੀ ਵਰਕ ਐਕਸਪੀਰੀਅੰਸ ਬਣਾਏ ਜਾਂਦੇ ਆ। ਵੀ ਪੱਚੀ ਸੌ ਤਿੰਨ ਹਜ਼ਾਰ ਬੱਚਾ ਇੱਥੇ ਅ, ਆਪਣੀ ਫੈਮਿਲੀ ਦੇ ਨਾਲ ਆ ਚੁੱਕਾ, ਜਿਹੜਾ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਵੀ ਆ ਰਿਹਾ। ਤੇ ਕਠਿਨਾਈਆਂ ਜੀ ਬਹੁਤ ਸਾਰੀਆਂ ਵਾ। ਕਈ ਵਾਰੀ ਗਲਤ ਅਨਸਰ ਸਾਡੇ ਗਾਹਕ ਬਣ ਕੇ ਆਉਂਦੇ ਆ, ਕਈ ਵਾਰੀ ਧਮਕੀਆਂ ਆਉਂਦੀਆਂ ਸਾਨੂੰ, ਮਾਰਨ ਦੀ ਧਮਕੀਆਂ ਆਉਂਦੀਆਂ। ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ ਰਹਿੰਦੀਆਂ। ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਰਿਆਂ ਦਾ ਇੱਥੇ ਆਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਇਵੈਂਟ ਅਸੀਂ ਕਰਦੇ ਰਹਿੰਦੇ ਆ ਜੀ, ਅਵੇਅਰਨੈਸ ਪ੍ਰੋਗਰਾਮ, ਜਿੱਥੇ ਕਿ ਤੁਹਾਨੂੰ ਪਤਾ ਪੰਜਾਬ ਦੇ ਲੋਕਾਂ ਦੇ ਨਾਲ ਇਮੀਗ੍ਰੇਸ਼ਨ ਦੇ ਨਾਮ ਤੇ ਠੱਗੀਆਂ ਹੁੰਦੀਆਂ, ਜਾਅਲੀ ਡਾਕੂਮੈਂਟ, ਜਾਅਲੀ ਡਿਗਰੀਆਂ, ਜਾਅਲੀ ਡਿਪਲੋਮੇ, ਸਾਰੀਆਂ ਚੀਜ਼ਾਂ ਬਣਾਈ ਜਾਂਦੀਆਂ, ਜਾਅਲੀ ਵਰਕ ਐਕਸਪੀਰੀਅੰਸ ਬਣਾਏ ਜਾਂਦੇ ਆ। ਪਹਿਲਾਂ ਵੀ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਅਵੇਅਰ ਕੀਤਾ। ਅੱਜ ਵੀ ਪੱਚੀ ਸੌ ਤਿੰਨ ਹਜ਼ਾਰ ਬੱਚਾ ਇੱਥੇ ਅ, ਆਪਣੀ ਫੈਮਿਲੀ ਦੇ ਨਾਲ ਆ ਚੁੱਕਾ, ਜਿਹੜਾ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਵੀ ਆ ਰਿਹਾ। ਪਲੱਸ ਇਹ ਬੱਚਾ ਅ, ਜਿਹੜੇ ਡੇਢ ਸੌ ਤੋਂ ਪਲੱਸ ਅਸੀਂ ਇੱਥੇ ਵੀਜ਼ਾਸ ਵੀ ਡਿਸਟ੍ਰੀਬਿਊਟ ਕਰਨੇ ਜਿਹੜੇ ਇਸ ਟਾਈਮ ਦੇ ਆਏ ਆ। ਸਾਰੇ ਕਹਿੰਦੇ ਕਿ ਟਾਈਮ ਮੰਦੀ ਦਾ ਚੱਲ ਰਿਹਾ, ਬਟ ਮੰਦੀ ਦਾ ਟਾਈਮ ਉਦੋਂ ਹੁੰਦਾ ਜਦੋਂ ਤੁਸੀਂ ਮਾੜੇ ਕੰਮ ਕਰਦੇ ਆ। ਸੱਚ ਦੇ ਰਾਹ ਤੇ ਚੱਲਣ ਵਾਲਿਆਂ ਵਾਸਤੇ ਇਸ ਤਰੀਕੇ ਦੇ ਇਕੱਠ ਹਮੇਸ਼ਾ ਬਣੇ ਰਹਿੰਦੇ ਜੀ।
ਸਰ, ਕਿੰਨੇ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਲੋਕ ਤੁਸੀਂ ਲੋਕਾਂ ਨੂੰ ਸੱਚ ਅੱਗੇ ਪੇਸ਼ ਕਰਦੇ ਹੋ, ਸੱਚ ਦਿਖਾਉਂਦੇ ਹੋ, ਕਿਹੜੀ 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 ਕਠਿਨਾਈਆਂ?
ਨਹੀਂ, ਕਠਿਨਾਈਆਂ ਜੀ ਬਹੁਤ ਸਾਰੀਆਂ ਵਾ। ਕਈ ਵਾਰੀ ਗਲਤ ਅਨਸਰ ਸਾਡੇ ਗਾਹਕ ਬਣ ਕੇ ਆਉਂਦੇ ਆ, ਕਈ ਵਾਰੀ ਧਮਕੀਆਂ ਆਉਂਦੀਆਂ ਸਾਨੂੰ, ਮਾਰਨ ਦੀ ਧਮਕੀਆਂ ਆਉਂਦੀਆਂ। ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ ਰਹਿੰਦੀਆਂ। ਪਰ ਇਹ ਆ ਕਿ ਇਹਨਾਂ ਚੀਜ਼ਾਂ ਤੋਂ ਅਸੀਂ ਬਿਲਕੁਲ ਵੀ ਨਹੀਂ ਡਰਦੇ, ਨਾ ਦਬਦੇ ਆ, ਨਾ ਸਾਨੂੰ ਦਬਣ ਦੀ ਲੋੜ ਆ। ਹਾਂ, ਕੋਈ ਮਾਰ ਜ਼ਰੂਰ ਸਕਦਾ ਪਰ ਕੋਈ ਦਬਾ ਨਹੀਂ ਸਕਦਾ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਬਾਹਰ ਜਾਣ ਦੀ?
ਬੱਚਿਆਂ ਨੂੰ ਇਹੀ ਮੈਸੇਜ ਦਿੰਦਾ ਜੀ ਕਿ ਤੁਸੀਂ ਵੱਧ ਤੋਂ ਵੱਧ ਅ, ਕਿਸੇ ਤੇ ਵੀ ਯਕੀਨ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਆਪਦੀ ਪੜ੍ਹਾਈ ਕਰੋ, ਆਪਦੀ ਇਨਫੋਰਮੇਸ਼ਨ ਲਓ, ਆਪਦੀ ਨੌਲੇਜ ਲਓ ਤੇ ਆਪਾਂ ਅ, ਤੁਹਾਡੀ ਐਪਲੀਕੇਸ਼ਨ ਕਰੀਏ। ਤਰਕ ਦੇ ਬੇਸ ਤੇ ਸਿੱਖ ਕੇ ਕੰਮ ਕਰੋ, ਕਿਸੇ ਦੇ ਪਿੱਛੇ ਲਾਈ ਲੱਗ ਨਾ ਲੱਗੋ।
ਸਪੀਕਰ ਸਰ, ਕਈ ਲੋਕ ਲਾਲਚ ਦਿੰਦੇ ਨੇ ਏਜੰਟ ਵੀ ਅਸੀਂ ਫ੍ਰੀ ਆਫ ਕਾਸਟ ਲੈ ਕੇ ਜਾਵਾਂਗੇ, ਤੁਸੀਂ ਸਾਡੇ ਕੋਲੇ ਆਓ, ਤੁਹਾਨੂੰ ਕੋਈ ਚੀਜ਼ ਦੀ ਲੋੜ ਨਹੀਂ।
ਹਾਂਜੀ।
ਉਹ ਕੀ ਫੰਡਾ ਹੈਗਾ?
ਦੇਖੋ, ਜਦੋਂ ਕੋਈ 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 ਵੀ ਬੰਦਾ ਤੁਹਾਨੂੰ ਫ੍ਰੀ ਆਫ ਕਾਸਟ ਕਹਿੰਦਾ, ਪਹਿਲੀ ਗੱਲ ਤਾਂ ਉਹਨੂੰ ਡਾਕੂਮੈਂਟ ਨਾ ਦਿਓ, ਉਹਨੂੰ ਪੈਸੇ ਨਾ ਦਿਓ, ਉਹਦੇ ਨਾਲ ਕੋਈ ਲੀਗਲ ਐਗਰੀਮੈਂਟ ਨਾ ਕਰੋ। ਫ੍ਰੀ ਪੇਜ ਫੇਰ ਦੇਖਾਂਗੇ, ਠੀਕ ਹੈ? ਤਾਂ ਜ਼ਰੂਰੀ ਚੀਜ਼ ਕੀ ਹੈ ਕਿ ਉਹ ਤੁਸੀਂ ਸਿਰਫ ਫ੍ਰੀ ਦੇ ਨਾਮ ਤੇ ਠੱਗੇ ਨਾ ਜਾਓ, ਕਿਉਂਕਿ ਉਹ ਡਾਕੂਮੈਂਟ ਰੱਖ ਕੇ ਬਾਅਦ 'ਚੋਂ ਸੌ ਤੁਹਾਨੂੰ ਬਲੈਕਮੇਲ ਕਰ ਲੈਣਾ, ਉਹ ਚੀਜ਼ ਮਾੜੀ ਹੈ।
ਕਈ ਏਜੰਟ ਡਾਕੂ ਪੈਸੇ ਪੈਸੇ ਲੈ ਕੇ, ਡਾਕੂਮੈਂਟ ਲੈ ਕੇ ਡੋਂਕੀ ਦੇ ਰਾਹੀਂ ਲੋਕਾਂ ਨੂੰ ਭੇਜ ਦਿੰਦੇ, ਗਾਂਹ ਫਸਾ ਦਿੰਦੇ ਆ, ਬੱਚੇ ਵੀ ਵਾਪਸ ਨਹੀਂ ਆਉਂਦੇ।
ਹਾਂਜੀ, ਉਹ ਗੱਲ ਮਾੜੀ ਹੈ ਜੀ। ਡੋਂਕੀ ਬਿਲਕੁਲ ਇਲੀਗਲ ਆ, ਠੀਕ ਆ, ਉਹ ਨਹੀਂ ਹੋਣੀ ਚਾਹੀਦੀ। ਬੱਚਿਆਂ ਨੂੰ ਕਹਾਂਗੇ ਕਿ ਡੋਂਕੀ ਦਾ ਰਸਤਾ ਬਿਲਕੁਲ ਨਾ ਚੁਣਨ।
ਸਰ,
ਏਜੰਟ ਕਹਿੰਦੇ ਜਿਸ ਤਰ੍ਹਾਂ ਸਾਡੇ ਕੋਲ ਕੰਮ ਨਹੀਂ ਹੈਗਾ, ਤੁਹਾਡੇ ਕੋਲ ਕੰਮ ਹੈ, ਇਹ 'ਚ ਕੀ ਰਾਜ ਹੈ ਤੁਹਾਡਾ?
ਰਾਜ ਇਹੀ ਹੈ ਕਿ ਸੱਚ ਦਾ ਰਾਹ ਜੀ, ਜਿਹੜਾ ਜਿੰਨੇ ਸੱਚ ਦੇ ਰਾਹ ਤੇ ਚੱਲੂਗਾ, ਓਨਾ ਹੀ ਉਹ ਕਾਮਯਾਬ ਹੋਊਗਾ, ਓਨਾ ਹੀ ਉਹਦੇ ਕੋਲ ਇਕੱਠ ਹੋਊਗਾ, ਓਨਾ ਹੀ ਉਹਦੇ ਕੋਲ ਵੱਧ ਗਾਹਕ ਹੋਣਗੇ। ਸਾਰੇ ਏਜੰਟ ਸੱਚ ਦਾ ਰਾਹ ਚੁਣ ਲੈਣ ਤੇ ਵਾਧੂ ਦਫ਼ਤਰ ਭਰੇ ਰਹਿਣਗੇ, ਕੋਈ ਟੈਨਸ਼ਨ ਵਾਲੀ ਗੱਲ।
ਬਾਹਰ ਵੀਜ਼ਾ ਲੱਗ ਗਿਆ ਹੈ। ਕੀ ਨਾਮ ਹੈ?
ਮੇਰਾ ਨਾਮ ਬੂਟਾ ਸਿੰਘ ਹੈ ਜੀ, ਮੈਂ ਬਰਨਾਲੇ ਤੋਂ ਬਿਲੋਂਗ ਕਰਦਾ ਅਤੇ ਪਾਸਪੋਰਟ ਵਾਲੇ ਮੇਰੇ ਕੋਲ ਹੀ ਆ ਜੀ, ਇਹਨਾਂ ਨੂੰ ਪਾਸਪੋਰਟ ਪਹਿਲਾਂ ਸਬਮਿਟ ਨਹੀਂ ਕਰਾਇਆ ਮੇਰੇ ਤੋਂ। ਨੌ ਤਰੀਕ ਨੂੰ ਮੇਰੇ ਬਾਇਓਮੈਟ੍ਰਿਕਸ ਹੋਏ ਸੀਗੇ ਅਤੇ ਵੀਹ ਤਰੀਕ ਨੂੰ ਮੇਰਾ ਵੀਜ਼ਾ ਮੈਨੂੰ ਮਿਲ ਗਿਆ ਜੀ ਅਤੇ ਅੱਜ ਬਸ ਪਾਸਪੋਰਟ ਇਹਨਾਂ ਨੂੰ ਸਟੈਂਪ ਕਰਾਉਣ ਲਈ ਸਬਮਿਟ ਕਰਾਉਣ ਆਏ ਹਾਂ।
ਤੇ ਕਿਸ ਤਰ੍ਹਾਂ ਦੀ ਸਰਵਿਸ ਲੱਗੀ ਇਹਨਾਂ ਦੀ?
ਸਰਵਿਸ ਬਿਲਕੁਲ ਜੈਨੂਅਨ ਜੀ, ਇੱਕ ਨੰਬਰ ਆ, ਕੋਈ ਫੇਕ ਡਾਕੂਮੈਂਟ ਨਹੀਂ ਲਾਇਆ। ਫਾਈਲ ਮੈਂ ਆਪ ਖੁਦ ਚੈੱਕ ਕਰੀ ਆ ਕੇ ਜੀ ਅਤੇ ਬਿਲਕੁਲ ਜੈਨੂਅਨ ਕੰਮ ਹੈ ਜੀ।
ਜਿਹੜੇ ਨੌਜਵਾਨ ਬਾਹਰ ਜਾਣਾ ਚਾਹੁੰਦੇ ਉਹਨਾਂ ਨੂੰ ਤੁਸੀਂ ਕੀ ਰਾਏ ਦੇਣਾ ਚਾਹੁੰਦੇ ਹੋ?
ਉਹ ਆਪਣੇ ਆਪਣੇ ਵਿਚਾਰ ਹੈ ਜੀ, ਜਿਹਨਾਂ ਜਾਣ ਦੀ ਮਨਸ਼ਾ ਕਿ ਜਾਣਾ ਚਾਹੀਦਾ ਗਾ, ਜਿਨ੍ਹਾਂ ਦਾ ਇੱਥੇ ਜਾ ਸਰਦਾ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਯੂਐਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੇ ਕਿਸੇ ਦੀ ਇੱਛਾ ਹੈਗੀ ਜੀ ਬਾਹਰ ਜਾਣ ਦੀ, ਇੱਕ ਨੰਬਰ 'ਚ ਕੰਮ ਕਰਾਉਣਾ, ਤਾਂ ਉਹ ਬੇਚਿੰਤ ਹੋ ਕੇ ਯੂ ਐਲ ਓ 'ਤੇ ਆ ਸਕਦੇ ਹੈਗੇ।
ਤੇ ਜੇਕਰ ਤੁਹਾਡੇ ਖਰਚੇ ਵਰਚੇ ਦੀ ਗੱਲ ਕਰੀਏ, ਯੂ ਐਲ ਓ ਨੇ ਤੁਹਾਡੇ ਵੱਲੋਂ ਕੋਈ ਕਿੰਨੇ ਕੁ ਪੈਸੇ ਲਏ ਜਾਂ ਕਿੰਨਾ ਕੀ ਗੱਲਬਾਤ?
ਯੂ ਐਲ ਓ ਨੂੰ ਮੈਂ ਕੋਈ ਇੱਕ ਰੁਪਈਆ ਨਹੀਂ ਦਿੱਤਾ ਜੀ। ਮੈਂ ਆਪਣੇ ਅਕਾਊਂਟ 'ਚੋਂ ਸਾਰੀਆਂ ਫੀਸਾਂ ਭਰੀਆਂ, ਜੀ ਆਈ ਸੀ ਭਰੀ ਹੈਗੀ, ਜੋ ਵੀ ਕਰੀ ਕਾਰਵਾਈ ਹੋਈ ਹੈ ਪੈਸੇ ਦੀ ਸਾਰੀ ਮੇਰੇ ਅਕਾਊਂਟ 'ਚੋਂ ਹੋਈ ਹੈ। ਅਜੇ ਤੱਕ ਮੈਂ ਇਹਨਾਂ ਨੂੰ ਕੋਈ ਰੁਪਈਆ ਨਹੀਂ ਦਿੱਤਾ ਜੀ, ਨਾ ਕੋਈ ਗੱਲ ਹੋਈ ਹੈ।
ਹਾਂਜੀ, ਮੈਂ ਮੋਗੇ ਤੋਂ ਆਈ ਹਾਂ, ਮੇਰਾ ਨਾਮ ਸੁਖਿੰਦਰ ਅਟਵਾਲ ਆ। ਮੈਂ ਸਾਰੇ ਬੱਚਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਓਵਰਆਲ ਪੰਜਾਬ ਦੇ, ਈਵਨ ਦੋ ਮੈਂ ਕੱਲ੍ਹ ਇਹ ਕਿਤੇ ਪੜ੍ਹਿਆ ਵੀ ਕਿਸੇ ਉੱਤਰਾਖੰਡ ਵਾਲੇ ਬੱਚੇ ਨੇ ਕਿਹਾ ਵੀ ਸਰ ਤੁਸੀਂ ਇੱਥੇ ਖੋਲ੍ਹੋ। ਓਵਰਆਲ india 'ਚ ਮੈਂ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਟਰਾਂਸਪੇਰੈਂਸੀ ਜੇ ਤੁਸੀਂ ਦੇਖਣਾ ਚਾਹੁੰਦੇ ਆ ਤੇ ਤੁਹਾਨੂੰ ਯੂ ਐਲ ਓ ਆਉਣਾ ਚਾਹੀਦਾ, ਤਾਂ ਬਿਲਕੁਲ ਸਾਫ਼। ਤੇ ਦੂਸਰੀ ਗੱਲ ਮੈਂ ਇਹ ਦੁਬਾਰਾ ਕਹਿਣਾ ਚਾਹੂੰਗੀ ਵੀ you name it, you have it. ਇਹ ਤੁਹਾਨੂੰ ਬਿਲਕੁਲ ਪ੍ਰੈਸ਼ਰਾਈਜ਼ ਨਹੀਂ ਕਰਦੇ ਵੀ ਤੁਸੀਂ ਆਪਦਾ ਬੱਚਾ ਸਿਰਫ ਸਾਡੇ ਚੁਣਿੰਦਾ ਕਾਲਜ 'ਚ ਪੜ੍ਹਾਓ, ਅਸੀਂ ਉੱਥੇ ਹੀ ਵੀਜ਼ਾ ਲੈ ਕੇ ਦੇ ਸਕਦੇ ਹਾਂ। ਤੁਸੀਂ ਜੋ ਕਹੋਗੇ ਇਹ ਤੁਹਾਨੂੰ ਉੱਥੇ ਹੀ ਵੀਜ਼ਾ ਲੈ ਕੇ ਦੇਣਗੇ। ਮੈਂ ਇਹਨਾਂ ਤੋਂ ਇਲਾਵਾ ਦੋ ਤਿੰਨ ਥਾਵਾਂ 'ਤੇ, ਈਵਨ ਦੋ chandigarh, ਫਿਰ ਉਸ ਤੋਂ ਬਾਅਦ patiala, ਫਿਰ ਮੈਂ ਮੋਗੇ ਦੇ ਦੋ ਤਿੰਨ ਏਜੰਟਾਂ ਨੂੰ ਦੇਖਿਆ ਵਾ, ਉਹਨਾਂ ਨੇ ਕਿਹਾ ਮੈਡਮ ਨਹੀਂ, ਅਸੀਂ ਇੱਥੇ ਨਹੀਂ ਦਵਾ ਸਕਦੇ ਜਾਂ ਚਾਰ ਸਾਲ ਦਾ ਹੀ ਦਵਾ ਸਕਦੇ ਹਾਂ। ਇਹਨਾਂ ਨੇ ਦੋ ਸਾਲ ਦਾ ਵੀਜ਼ਾ ਜਿੱਥੇ ਮੈਂ ਚਾਹਿਆ ਸੀ ਮੇਰੇ ਬੇਟੇ ਨੂੰ ਉੱਥੇ ਲੈ ਕੇ ਦਿੱਤਾ।
ਮੈਡਮ, ਅੱਜ ਕੱਲ੍ਹ ਜੇ ਜ਼ਿਆਦਾਤਰ ਲੋਕ ਧੋਖਾਧੜੀ ਦੇ ਸ਼ਿਕਾਰ ਹੋ ਰਹੇ ਆ, ਤੁਸੀਂ ਜਿਹੜੇ ਨੌਜਵਾਨ ਕਹਿ ਸਕਦੇ ਵੀ ਜਿਹਨਾਂ ਨੂੰ ਅਵੇਅਰਨੈਸ ਨਹੀਂ ਹੈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜੇ ਤੁਸੀਂ ਅਣਭੋਲੇ ਆ ਤੇ ਇਹ ਤੁਹਾਡੇ ਤੋਂ ਵੱਧ ਭੋਲੇ ਆ। ਇਹ ਤੁਹਾਨੂੰ ਬਿਲਕੁਲ ਸਹੀ ਗਾਈਡ ਕਰਨਗੇ, ਤੁਹਾਨੂੰ ਸਹੀ ਸਾਰਾ ਕੁਝ ਦਿਖਾਉਣਗੇ। ਤੁਹਾਨੂੰ ਆਉਣਾ ਚਾਹੀਦਾ, ਇਹਨਾਂ ਦੇ ਲੜਕਿਆਂ ਦੇ ਨਾਲ ਕੰਸਲਟ ਕਰਨਾ ਚਾਹੀਦਾ। ਇੰਨਾ ਜ਼ਿਆਦਾ ਸੋਹਣਾ ਤੇ ਵਧੀਆ ਬਿਹੇਵ ਤੇ ਵਧੀਆ ਗੱਲਬਾਤ ਆ, ਸਾਰਾ ਸੱਚ ਤੁਹਾਡੇ ਸਾਹਮਣੇ ਖੋਲ੍ਹ ਕੇ ਰੱਖ ਦਿੰਦੇ ਆ। ਤੁਹਾਨੂੰ ਸਭ ਨੂੰ ਇੱਕ ਵਾਰ ਯੂ ਐਲ ਓ ਨੂੰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ, ਜ਼ਰੂਰ।
ਮੇਰਾ ਨਾਮ ਮਨਪ੍ਰੀਤ ਆ, ਮੈਂ ਲੁਧਿਆਣੇ ਤੋਂ ਹਾਂ ਅਤੇ ਮੈਨੂੰ ਅਰਾਊਂਡ ਦੋ ਮੰਥ ਹੋ ਗਏ ਮੈਂ ਇੱਥੇ ਅਪਲਾਈ ਕੀਤਾ ਹੋਇਆ ਆਪਣਾ ਕੇਸ ਅਤੇ ਹੁਣ ਮੇਰਾ ਵੀਜ਼ਾ ਆ ਗਿਆ ਅਤੇ
ਤੇ ਕਿਸ ਤਰ੍ਹਾਂ ਦੀ ਸਰਵਿਸ ਇਹਨਾਂ ਦੀ?
ਸਰ, ਬਹੁਤ ਵਧੀਆ ਸੀ ਸਰਵਿਸ ਇਹਨਾਂ ਦੀ। ਲਾਈਕ ਜਦੋਂ ਸਟਾਰਟਿੰਗ ਦੇ ਵਿੱਚ ਮੇਰਾ ਕਜ਼ਨ ਦਾ ਵੀਜ਼ਾ ਆਇਆ ਸੀ ਇੱਥੋਂ, ਉਦੋਂ ਅਸੀਂ ਦੇਖਿਆ ਸੀ ਕੀ ਕੁਛ ਡਾਕੂਮੈਂਟਸ ਲੱਗਣੇ ਆ, ਕੀ ਕੁਛ ਨਹੀਂ। ਜਦੋਂ ਬਾਕੀ ਏਜੰਟਸ ਤੋਂ ਪੁੱਛਦੇ, ਸਾਰੇ ਕਹਿੰਦੇ ਸੀ ਕਿ ਕੁਛ ਫੇਕ ਚਾਹੀਦਾ ਜਾਂ ਜੋ ਕੁਛ ਵੀ ਡਾਕੂਮੈਂਟਸ, ਕਾਫੀ ਡਿਮਾਂਡ ਸੀ ਉਹਨਾਂ ਦੀਆਂ, ਅਤੇ ਇਹਨਾਂ ਨੇ ਤਾਂ ਜਸਟ ਮੇਰੇ ਜਿਹੜੀ ਮੇਰੀ ਪੜ੍ਹਾਈ ਦੇ ਆ ਉਹ ਸਰਟੀਫਿਕੇਟਸ ਵਿੱਚ ਲੱਗੇ, ਡੀ ਐਮ ਸੀ ਲੱਗੇ ਅਤੇ ਮੇਰੀ ਡਿਗਰੀ ਲੱਗੀ।
ਕਿਹੜੀ ਕੰਟਰੀ ਦਾ ਵੀਜ਼ਾ ਲੱਗਾ?
ਮੇਰੇ ਕੈਨੇਡਾ ਦਾ ਲੱਗਿਆ ਸੀ।
ਤੇ ਜਿਹੜੇ ਲੋਕ ਹੋਰ ਵੀ ਬਾਹਰ ਜਾਣਾ ਚਾਹੁੰਦੇ ਸਟੱਡੀ ਵੀਜ਼ਾ ਤੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਨੂੰ ਤਾਂ ਆਹੀ ਹੈ ਕਿ ਪਹਿਲਾਂ ਇੱਕ ਵਾਰੀ ਆ ਕੇ ਮਿਲੋ ਹੈ ਨਾ, ਜਿਹੜਾ ਕੁਛ ਵੀ ਤੁਹਾਨੂੰ ਜਿਹੜੇ ਡਾਊਟ ਨੇ ਆਪਦੇ ਕਲੀਅਰ ਕਰ ਲਓ, ਉਹਦੇ ਮਗਰੋਂ ਆਪਦਾ ਅਪਲਾਈ ਕਰੋ।
ਜਿਹੜੀ ਫੀਸਾਂ ਵਗੈਰਾ ਤੁਸੀਂ ਆਪ ਭਰੀਆਂ ਨੇ ਜਾਂ ਇਹਨਾਂ ਵੱਲੋਂ ਭਰਵਾਈਆਂ ਗਈਆਂ, ਕਿੰਨਾ ਕੁਛ?
ਨਹੀਂ ਨਹੀਂ ਸਰ, ਫੀਸ ਸਾਰੇ ਜਿਹੜਾ ਕੁਛ ਵੀ ਸੀ ਮੈਂ ਆਪਦਾ ਆਪ ਕੀਤਾ। ਇਹਨਾਂ ਨੇ ਜਸਟ ਮੈਨੂੰ ਗਾਈਡੈਂਸ ਦਿੱਤੀ ਕਿ ਹੁਣ ਆਹ ਕਰਨਾ, ਇੱਥੋਂ ਕਰਵਾ ਲਓ ਜਾਂ ਜੋ ਕੁਛ।
ਇਹਨਾਂ ਵੱਲੋਂ ਵੀ ਤੁਹਾਡੇ ਕੋਲ ਕੋਈ ਫੀਸ ਫਾਸ ਲਈ ਗਈ ਹੈ?
ਨਹੀਂ ਨਹੀਂ, ਇਹਨਾਂ ਨੇ ਕੁਛ ਨਹੀਂ ਲਿਆ ਮੇਰੇ ਤੋਂ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ?
ਮੈਨੂੰ ਲੱਗਦਾ ਮੇਰਾ ਤਾਂ ਪ੍ਰੋਸੈਸ ਬਹੁਤ ਵਧੀਆ ਰਿਹਾ ਇਹਨਾਂ ਤੋਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ। ਜਿਵੇਂ ਇਹਨਾਂ ਨੇ ਕਿਹਾ, ਇਹਨਾਂ ਨੇ ਏ ਟੂ ਜ਼ੈਡ ਉੱਦਾਂ ਹੀ ਪ੍ਰੋਸੈਸ ਰੱਖਿਆ। ਕੁਛ ਮੇਰੇ ਤੋਂ ਫੇਕ ਡਾਕੂਮੈਂਟਸ ਨਹੀਂ ਲਏ ਜਾਂ ਕੁਛ ਨਹੀਂ ਸੀ, ਸਾਰਾ ਕੁਛ ਐਸ ਓ ਪੀ ਦੇ ਵਿੱਚ ਇਹਨਾਂ ਨੇ ਮੈਨੂੰ ਸੈਟਿਸਫਾਈਡ ਕਰਕੇ ਐਮਬੈਸੀ ਤੋਂ ਵੀਜ਼ਾ ਲਿਆ ਤਾ।